ਅਮਰੀਕਾ ਦੀ ਟਰੱਕਿੰਗ ਇੰਡਸਟਰੀ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਆ ਰਹੀ ਹੈ। ਇਹ ਖਬਰ ਆ ਰਹੀ ਹੈ ਪੋਰਟਰੇਜ ਤੋਂ, ਇੰਡੀਆਨਾ ਤੋਂ, ਜਿਸ ਖਬਰ ਦੇ ਤਹਿਤ ਦੱਸਿਆ ਗਿਆ ਕਿ 41 ਸਾਲਾ ਇੱਕ ਇਲੀਗਲ ਟਰੱਕ ਡਰਾਈਵਰ, ਜਿਸ ਨੇ ਸੜਕ ਹਾਦਸੇ ਨੂੰ ਅੰਜਾਮ ਦਿੱਤਾ ਤੇ ਉਸ ਹਾਦਸੇ ਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਹੈ। ਇਸ ਖਬਰ ਦੇ ਵਿੱਚ ਖਾਸ ਗੱਲ ਇਹ ਹੈ ਕਿ ਇਹ ਬੰਦਾ ਦੋ ਟਰੱਕਿੰਗ ਕੰਪਨੀਆਂ ਦਾ ਮਾਲਕ ਸੀ। 41 ਸਾਲਾ ਬੋਰਕੋ ਜਿਹੜਾ ਸਟੈਂਕੋਵਿਕ ਦੱਸਿਆ ਗਿਆ, ਬਰੋਕੋ ਸਟੈਂਕੋਵਿਕ, ਇਹ ਦੋ ਟਰੱਕਿੰਗ ਕੰਪਨੀਆਂ ਦਾ ਮਾਲਕ ਸੀ। ਜਿਸ ਸਮੇਂ ਤੋਂ ਹਾਦਸਾ ਹੋਇਆ, ਉਸ ਸਮੇਂ ਇੱਕ ਰਿਸ਼ਤੇਦਾਰ ਦੇ ਲਾਇਸੈਂਸ ਦੇ ਉੱਤੇ ਟਰੱਕ ਚਲਾ ਰਿਹਾ ਸੀ। ਬਰੋਕੋ ਸਟੈਂਕੋਵਿਕ ਬਾਰੇ ਦੱਸਿਆ ਗਿਆ ਕਿ ਇਹ ਬੰਦਾ ਯੂਐਸ ਦੇ ਵਿੱਚ 2011 ਦੇ ਵਿੱਚ ਦਾਖਲ ਹੋਇਆ ਸੀ ਇੱਕ ਨਾਨ ਇਮੀਗ੍ਰੈਂਟ ਵੀਜ਼ਾ ਸਟੇਟਸ ਦੇ ਉੱਤੇ ਤੇ ਜਿਹੜਾ ਐਕਸਪਾਇਰ ਹੋ ਗਿਆ। ਬਾਅਦ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਿਹਾ ਸੀਗਾ। ਇਹਨੇ ਦੋ ਟਰੱਕਿੰਗ ਕੰਪਨੀਆਂ ਬਣਾਈਆਂ, ਇਕਲਿਪਸ ਟਰੱਕਿੰਗ ਇੰਕ ਤੇ ESD team ink, ਦੋ ਕੰਪਨੀਆਂ ਚਲਾ ਰਿਹਾ ਸੀਗਾ। ਇਹਦਾ ਆਪ ਦਾ ਜਿਹੜਾ ਲਾਇਸੈਂਸ ਸੀਗਾ, ਉਹ ਐਕਸਪਾਇਰ ਹੋਇਆ ਹੋਇਆ ਸੀਗਾ ਜਾਂ ਕਹ ਲਓ ਕਿ ਉਹਦੇ ਕੋਲ ਲਾਇਸੈਂਸ ਹੈ ਨਹੀਂ ਸੀ। ਜਦੋਂ ਇਹਦੇ ਤੋਂ ਹਾਦਸਾ ਹੋਇਆ, ਜਿਹੜਾ ਕਿ ਹਾਦਸਾ ਵਾਪਰਿਆ ਪੋਰਟਰੇਜ ਦੇ ਇਲਾਕਿਆਂ ਦੇ ਵਿੱਚ, ਇੰਡੀਆਨਾ ਦੇ ਵਿੱਚ, ਤੇ ਉਦੋਂ ਯੂਐਸ 20 ਦੇ ਉੱਤੇ, ਹਾਈਵੇ 20 ਦੇ ਉੱਤੇ, ਤਾਂ ਉਦੋਂ ਇਹ ਆਪਣੇ ਰਿਸ਼ਤੇਦਾਰ ਦੇ ਜਿਹੜਾ ਲਾਇਸੈਂਸ ਆ, ਉਹਦੇ ਉੱਤੇ ਟਰੱਕ ਚਲਾ ਰਿਹਾ ਸੀਗਾ। ਇਹਨੇ 36,000 ਜਿਹੜਾ ਡਾਲਰ ਆ, ਉਹ ਪੀਪੀਪੀ ਲੋਨ ਦੇ ਤਹਿਤ ਮਾਫ ਵੀ ਕਰਵਾਇਆ ਹੋਇਆ ਸੀਗਾ। ਹੁਣ ਇਹਦਾ ਜਿਹੜਾ ਮਾਮਲਾ ਹੈ, ਉਹ ਆਈਸ ਨੂੰ ਦਿੱਤਾ ਗਿਆ, ਬਰੋਕੋ ਸਟੈਂਕੋਵਿਕ ਦਾ ਮਾਮਲਾ, ਤੇ ਆਈਸ ਇਸ ਮਾਮਲੇ ਦੀ ਜਿਹੜੀ ਤਹਿਕੀਕਾਤ ਉਹ ਕਰ ਰਹੀ ਆ। ਫਿਲਹਾਲ ਇਹਨੂੰ ਪੋਰਟਰ ਕਾਉਂਟੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਇਹਦੇ ਉੱਤੇ ਜਿਹੜਾ ਇਹ ਹਾਦਸਾ ਹੋਇਆ ਸੀ, ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋਈ ਹੈ।